ਜੀ ਸੱਜਣੋ, ਸੋ ਇਹ ਆਪਣੇ ਸਫ਼ਰ ਦੀ ਆਖਰੀ ਸਵੇਰ ਇਹ ਹੋਈ ਹੈਗੀ ਆਪਾਂ ਨੂੰ ਜਿਸਪੇ ਤੋਂ। ਕੱਲ ਆਪਾਂ ਬਾਰਾਲਾਚਲਾ ਕਰ ਲਿਆ ਸੀ। ਮੁੱਢਲਾ ਪਲਾਨ ਕੱਲ ਸਰਚ ਰੁਕਣ ਦਾ ਸੀਗਾ, ਪਰ ਸਮਾਂ ਸੀਗਾ ਤਾਂ ਬਾਰਾਲਾਚਲਾ ਕ੍ਰਾਸ ਕਰਕੇ ਇੱਥੇ ਪਹੁੰਚ ਗਏ ਸੀਗੇ। ਤੇ ਅੱਜ ਦੇ ਸਫ਼ਰ 'ਚ ਕੁਝ ਜ਼ਿਆਦਾ ਨਹੀਂ ਹੋਣਾ, ਅੱਜ ਪੰਜਾਬ ਪਹੁੰਚ ਜਾਂਗੇ ਤੇ ਮੋਟਰਸਾਈਕਲ ਖਿੱਚਣੇ ਆ ਥੋੜੇ ਜਿਹੇ। ਤੇ ਜਿਹੜੀ ਅੱਜ ਦੇ ਸਫ਼ਰ ਦੀ ਮੇਨ ਹਾਈਲਾਈਟ ਹੋਊਗੀ ਉਹ ਹੋਊਗੀ ਵੀ ਬਾਈ ਕੋਚ ਸਾਹਿਬ ਦੇਵ ਕੁਰਾਈਵਾਲਾ, ਉਹ ਇੱਥੇ ਪਿਛਲੇ ਸ਼ਹਿਰ 'ਚ ਬੈਠੇ ਨੇ ਦਾਰਚਾ 'ਚ, ਉਹਨਾਂ ਨੂੰ ਮਿਲਣਾ। ਥੋੜਾ ਟਾਈਮ ਉਹਨਾਂ ਦੀ ਸੰਗਤ ਨੂੰ ਇੰਜੋਏ ਕਰਾਂਗੇ, ਮਾਣਾਂਗੇ, ਗੱਲਾਂ ਬਾਤਾਂ ਸੁਣਾਂਗੇ ਉਹਨਾਂ ਦੀਆਂ। ਉਹ ਪੈਦਲ ਸਫ਼ਰ ਤੇ ਨੇ ਤੇ ਫੇਰ ਖਿੱਚਾਂਗੇ ਮੋਟਰਸਾਈਕਲਾਂ ਨੂੰ ਪੰਜਾਬ ਬੰਨੀ। ਅੱਜ ਤੁਰੇ ਸੀਗੇ Jispa ਤੋਂ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਦੇ ਸਫ਼ਰ ਦੀ ਮੇਨ ਹਾਈਲਾਈਟ ਬਾਈ ਦੇਵ ਕੁਰਾਈ ਵਾਲੇ ਹੋਣਗੇ, ਕਿਉਂਕਿ ਹੁਣ ਪੰਜਾਬ ਹੀ ਮੁੜਨਾ ਅੱਜ ਤੇ ਇਹ ਤੋਂ ਬਾਅਦ ਵਾਲੇ ਸ਼ਹਿਰਾਂ ਵਿੱਚ ਰੁਕਣਾ ਕੋਈ ਨਹੀਂ। ਤੇ ਨਾਲ ਬਾਈ ਸੰਦੀਪ ਬਾਈ ਹੁਣੀ ਕਰ ਰਹੇ ਨੇ ਪੈਦਲ ਸਫ਼ਰ ਤੇ ਅੱਜ ਰੁਕੇ ਹੋਏ ਨੇ ਦਾਰਚਾ ਤੇ ਇਦੋਂ ਅੱਗੇ ਜਾਣਗੇ ਬਾਈ ਹੁਣੀ, ਲੇਹ ਤੱਕ ਸਫ਼ਰ ਕਰਨਾ ਇਹਨਾਂ ਨੇ। ਤੇ ਤਿੰਨ ਜਾਣੇ ਜਿਹੜੇ ਸਫ਼ਰਾਂ ਨੂੰ ਪਸੰਦ ਕਰਦੇ ਆ, ਤਿੰਨ ਜਾਣੇ ਜਿਹੜੇ ਦੇਬੀ ਮਖਸੂਸਪੁਰੀ ਦੇ ਫੈਨ ਨੇ।
ਆਹ ਆਹ ਗੱਲ ਬਹੁਤ ਵਧੀਆ ਕੀਤੀ ਬਾਈ ਤੁਸੀਂ।
ਮੇਨ ਗੱਲ ਇਹ ਆ ਵੀ ਦੇਬੀ ਮਖਸੂਸਪੁਰੀ ਦੇ ਫੈਨ ਤਿੰਨ ਬੈਠੇ ਨੇ ਇੱਥੇ, ਠੀਕ ਹੈ, ਸਫ਼ਰਾਂ ਨੂੰ ਕਰਨ ਵਾਲੇ, ਦੇਬੀ ਮਖਸੂਸਪੁਰੀ ਸਾਹਿਬ ਨੂੰ ਸੁਣਨ ਵਾਲੇ।
ਸਹੀ ਗੱਲ ਆ।
ਤੇ ਹੋਰ ਬਾਈ ਜੀ
ਬਸ ਚੜ੍ਹਦੀ ਕਲਾ ਬਾਈ ਸਾਰਿਆਂ ਨੂੰ।
ਹੈ?
ਸਾਰਿਆਂ ਨੂੰ ਬਈ ਸਤਿ ਸ਼੍ਰੀ ਅਕਾਲ, ਜਿਹੜੇ ਸੱਜਣ ਮਿੱਤਰ ਵੇਖਣਗੇ ਵੀਡੀਓ ਰਾਹੀਂ ਆਪਾਂ ਨੂੰ। ਤੇ ਸੋਹਣਾ ਸਫ਼ਰ ਹੋ ਰਿਹਾ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਤੁਹਾਡੇ ਵਰਗੇ ਸਾਰੇ ਭਰਾਵਾਂ ਦਾ ਸਾਰਿਆਂ ਦਾ ਸਹਿਯੋਗ ਆ, ਜਿਹੜੇ YouTube ਤੇ ਦੇਖਦੇ ਉਹਨਾਂ ਦਾ ਵੀ ਆ, ਜਿਹੜੇ ਰਾਹਾਂ 'ਚ ਮਿਲੀ ਜਾਂਦੇ ਆ ਬਈ ਉਹਨਾਂ ਦਾ ਵੀ ਆ।
ਬਿਲਕੁਲ
ਤੇ ਮੇਰਾ ਇਹ ਸਫ਼ਰ ਬਾਈ ਇੱਥੋਂ ਮੈਂ ਸ਼ੁਰੂ ਕੀਤਾ ਅਟਲ ਟਨਲ ਤੋਂ, ਇੱਥੋਂ ਜ਼ੰਸਕਰ ਵੈਲੀ, ਪਦਮ, ਕਾਰਗਿਲ, ਬਟਾਲਿਕ, Leh, ਨੁਬਰਾ, ਪੈਂਗੋਂਗ, ਸੋਮਰਾਰੀ, ਹਾਨਲੇ ਹੋ ਕੇ ਸਾਰਾ ਲੱਦਾਖ ਆਪਾਂ ਪੈਦਲ ਕੰਪਲੀਟ ਕਰਾਂਗੇ ਵੀਰੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਇਹ 4 ਕੁ ਮਹੀਨੇ ਦਾ ਮੇਰਾ ਟਾਰਗੇਟ ਆ।
ਬਸ 4 ਮਹੀਨੇ ਦਾ ਟਾਰਗੇਟ ਹੈ। ਸੋ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਵੀ ਅਗਲੇ ਸਫ਼ਰ ਦੇ ਲਈ। ਤੇ ਪਹਿਲਾਂ ਵੀ ਬਾਈ ਗੁਰਮ ਵਾਲੇ ਸੀਗੇ ਖੜੇ ਹਨਾ?
ਹਾਂ, ਗੁਰਮਾਲੇ।
ਬਾਈ ਗੁਰਮਤਿ ਸੀ
ਹਾਂ, ਪਹਿਲਾਂ ਬਾਈ ਗੁਰਮ ਵਾਲੇ ਖੜੇ ਸੀਗੇ। ਤੇ ਬਾਈ ਨੂੰ ਪੂਰੀਆਂ ਪੂਰੀਆਂ ਨਜਾਇਜ਼ ਜਿੰਨੇ ਟਰੱਕ ਭਰ ਕੇ ਗੁੱਡ ਲੱਕ ਬੈਸਟ ਵਿਸ਼ੇਸ ਵੀ ਸਫ਼ਰ ਪੂਰਾ ਕਰਨ। ਤੇ ਬਾਈ ਨਾਲ ਜਿਹੜੇ ਬੰਦੇ, ਖੈਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਜਿਹੜੇ ਮੈਨੂੰ ਦੇਖਣਗੇ ਉਹ ਬਾਈ ਨਾਲ ਨਾ ਜੁੜੇ ਹੋਣ, ਖੈਰ ਠੀਕ ਹੈ, ਬਾਈ ਨਾਲ ਜੁੜੇ ਹੋਣਗੇ, ਬਾਈ ਦੀ ਸਪੋਰਟ ਕਰੋ, ਠੀਕ ਹੈ। ਤੇ ਹੋਰ ਬੰਦ ਐਡ ਕਰਨਾ ਚਾਹੁੰਦੇ ਕੋਈ ਸਰ?
ਬਾਈ। ਵਾਕਈ ਦੋ ਬੰਦਿਆਂ ਨੂੰ ਮਿਲੇ ਆ ਜਿਨ੍ਹਾਂ ਨੂੰ ਮੈਂ ਮਿਲਣਾ ਚਾਹੁੰਦਾ ਸੀ। ਇੱਕ ਨਰੂਆਣੇ ਵਾਲਾ ਮੁੰਡਾ ਗੁਰੀ, ਤੇ ਚਲੋ ਉਹਦੀਆਂ ਤਾਂ ਮੈਂ ਫੇਸਬੁੱਕ ਤੇ ਰੀਲਾਂ ਹੀ ਦੇਖਦਾ ਕੱਲੀਆਂ, ਪਰ ਬਾਈ ਨੂੰ ਤਾਂ ਮੈਂ ਪੜ੍ਹਦਾ ਵੀ ਆ, ਬਾਈ ਦੀਆਂ ਪੋਸਟਾਂ ਮੈਂ ਫੇਸਬੁੱਕ ਤੇ ਪੜ੍ਹਦਾ ਹਾਂ।
ਹੂੰ ਹਾਂ,
ਬੜੇ ਚਿਰ ਪਹਿਲਾਂ ਨਾ ਇੱਕ ਕੁੜੀ ਨੇ ਐਕਟਿਵਾ ਦੇ ਉੱਤੇ ਜਾਂਦੀ ਨੇ ਮੁੰਡਾ ਮਾਰਤਾ ਸੀ ਕੋਈ, ਸਾਰਾ ਪੰਜਾਬ ਖਿਲਾਫ ਹੋ ਗਿਆ, ਮਜ਼ਾਕ ਕੀਤੇ, ਟੀਚਰਾਂ ਕੀਤੀਆਂ।
ਹੂੰ
ਬਾਈ ਨੇ ਇੱਕ ਪੋਸਟ ਪਾਈ ਸੀ, ਉਹ ਪੋਸਟ ਤੋਂ ਮੈਂ ਬਾਈ ਦਾ ਫੈਨ ਹੋ ਗਿਆ।
ਹੂੰ ਹੂੰ
ਮੈਂ ਇਹਨਾਂ ਦੇ ਸਫ਼ਰ ਖੈਰ ਪਹਿਲਾਂ ਵੀ ਦੇਖਦਾ ਸੀ, ਪਰ ਉਹ ਤੋਂ ਬਾਅਦ ਮੈਂ ਬਾਈ ਦੀਆਂ ਲਿਖਤਾਂ ਲੱਭ ਲੱਭ ਕੇ ਪੜ੍ਹਨ ਲੱਗਿਆ।
ਤੇ ਬਾਈ ਦੀ ਕਿਤਾਬ ਆ ਤੁਰਿਆ ਤੁਰਿਆ ਜਾ, ਮੈਂ ਕਿਤਾਬ ਤਕਰੀਬਨ ਤਕਰੀਬਨ 80% ਪੜ੍ਹ ਚੁੱਕਿਆ ਹਾਂ। ਤੇ ਬਾਈ ਜੇ ਸਫ਼ਰ ਕਰਨੇ ਪਸੰਦ ਨੇ, ਜ਼ਰੂਰੀ ਨਹੀਂ ਹਿਮਾਲਿਆ 'ਚ ਜਾਂ ਕਿਤੇ ਵੀ, ਜੇ ਤੁਸੀਂ ਘਰੋਂ ਨਿਕਲਣਾ ਪਸੰਦ ਕਰਦੇ ਹੋ ਤੇ ਬਾਈ ਨੂੰ ਜ਼ਰੂਰ ਪੜ੍ਹੋ।
ਨਹੀਂ, ਇਹ ਤਾਂ ਬਾਈ ਦੀ ਚੀਜ਼ ਦੇ ਅਸੀਂ ਕਾਇਲ ਆਂਗੇ। ਬਾਈ ਚੱਲ ਰਹੀ ਮੇਨ ਚੀਜ਼ ਤੋਂ ਨਾ ਹਮੇਸ਼ਾ ਸਹੀ ਗੱਲ ਕਰਦਾ।
ਸਹੀ ਗੱਲ।
ਇਹ ਨਹੀਂ ਹੈਗਾ ਵੀ ਬਹਿਣ 'ਚ ਬਹਿ ਜਾਈਏ ਤੇ ਆਪਾਂ ਸਾਰਿਆਂ ਦੇ ਫੇਵਰੇਟ ਜੇ ਬਣ ਜਾਈਏ, ਉਹ ਕੰਮ ਨਹੀਂ ਹੈਗੀ। ਉਹ ਬਾਈ ਦੀ ਬਹੁਤ ਵੱਡੀ ਆਪਾਂ ਕਰੀ ਵੀ ਖੂਬੀ ਹੈਗੀ।
ਬਿਲਕੁਲ।
ਇਹ ਚੀਜ਼ ਦੇ ਆਪਾਂ ਵੀ ਬਹੁਤ ਫੈਨ ਆ ਬਾਈ ਦੀ। ਹੁਣ ਪੋਸਟਾਂ ਪੜ੍ਹੀ ਦੀਆਂ ਨੇ, ਬਾਈ ਆਪਣੇ ਮਿੱਤਰ ਢਿੱਲੋਂ ਅਮਨਦੀਪ ਨਾਲ ਵੀ ਐਡ ਆ।
ਹਾਂ ਹਾਂ ਹਾਂ।
ਸੋ ਸਾਰੀਆਂ ਗੱਲਾਂ ਬਾਤਾਂ ਜਦੋਂ ਪੜ੍ਹ ਕੇ ਦੇਖਦੇ ਨਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਬਾਈ ਇਦਾਂ ਹੀ ਚੜ੍ਹਾਈਆਂ 'ਚ ਰਹੇ, ਪੂਰੀਆਂ ਤਰੱਕੀਆਂ 'ਚ ਰਹੇ। ਠੀਕ ਹੈ ਜੀ। ਤੇ ਆਪਾਂ ਇਦੋਂ ਕਰਾਂਗੇ ਸਫ਼ਰ ਸ਼ੁਰੂ ਹੁਣ ਗਾਹਾਂ ਦਾ, ਵਾਪਸੀ ਦਾ। ਵਾਪਸ ਜਾਣ ਨੂੰ ਖੈਰ ਮਨ ਤਾਂ ਨਹੀਂ ਕਰ ਰਿਹਾ, ਪਰ ਜਾਣਾ ਪਿਆ।
ਅੱਜ ਕਿੱਥੇ ਪਹੁੰਚੋਗੇ ਫਿਰ? ਪਹੁੰਚੋਗੇ ਪੰਜਾਬ?
ਘਰੇ
ਅੱਜ ਵੀਰੇ ਘਰੀ ਪਹੁੰਚਾਂਗੇ ਸਿੱਧਾ।
ਅੱਜ ਘਰੇ
ਬਾਈ ਨੇ ਰੋਪੜ ਤੋਂ ਜਲੰਧਰ ਨੂੰ ਹੋ ਜਾਣਾ, ਮੈਂ ਰੋਪੜ ਤੋਂ ਬਰਨਾਲੇ ਨੂੰ ਹੋ ਜਾਣਾ ਤੇ ਪਹੁੰਚ ਜਾਣਾ ਘਰੇ ਅੱਜ।
ਸਾਡੇ ਕੋਲ ਇੱਕ ਦਿਨ ਹੋਰ ਹੈਗਾ ਸੀ, ਸਾਡਾ ਇਰਾਦਾ ਸੀ ਕਿ ਆਹ ਏਰੀਏ ਦੇ ਵਿੱਚ ਰੁਕਾਂਗੇ, ਪਰ ਨਹੀਂ, ਹੁਣ ਨਾ ਉਹ ਫਿਰ ਗੁੜ ਖਾਣ ਤੋਂ ਬਾਅਦ
ਹਾਂ
ਹਾਂ।
ਹਾਂ, ਕੱਲ੍ਹ ਵਾਲਾ ਸਾਡਾ ਸਫ਼ਰ ਐਂ ਸੀਗਾ ਵੀ ਸਰਚੂ ਰੁਕਾਂਗੇ ਤੇ ਅੱਜ ਰੁਕਾਂਗੇ ਮਨਾਲੀ, ਮਨਾਲੀ ਘੁੰਮਾਂਗੇ ਮਾੜਾ ਮੋਟਾ ਤੇ ਘਰੇ ਜਾਵਾਂਗੇ।
ਘੱਟ ਮਿੱਠੀ ਚੀਜ਼ ਵਾਲਾ ਕੰਮ ਹੈ ਸਾਡਾ।
ਪਰ ਫਿਰ ਸਾਨੂੰ ਕੱਲ੍ਹ ਲੱਗਿਆ, ਬਾਕੀ ਉੱਥੇ ਸਾਨੂੰ ਪੋਸਟ ਵਾਲੇ ਨੇ ਕਿਹਾ, ਤੁਹਾਡੇ ਬੰਦੇ ਬੈਠੇ ਹੁੰਦੇ ਅਫਸਰ, ਵੀ ਐਡੀ ਵੱਡੀ ਗੱਲ ਨਹੀਂ, 12 ਲੱਖ ਅਸੀਂ ਦੋ ਵਾਰੀ ਕਰ ਲਵਾਂਗੇ। ਸਾਨੂੰ ਐਂ ਸੀਗਾ ਵੀ 6 ਵਜੇ ਕਿਤੇ ਰਾਹ ਬੰਦ ਵਗੈਰਾ ਨਾ ਕਰ ਦਿੰਦੇ ਹੁਣ, ਪਰ ਉਹ ਵਾਹਵਾ ਟਾਈਮ ਤੱਕ ਖੁੱਲ੍ਹੀ ਰਹਿੰਦਾ।
ਅੱਛਾ ਅੱਛਾ।
ਆਪਣੇ ਤਾਂ ਮੈਂ ਕਹਿੰਦਾ ਲੋਕ ਇੱਥੋਂ 6:45 7 ਵਜੇ ਵੀ ਜਾਈ ਜਾਂਦੇ ਸੀ ਹਨਾ, ਇੱਧਰੋਂ ਤਾਂ
ਆਈ ਜਾਂਦੇ ਸੀ ਯਾਰ। ਹੁਣ ਬਾਰਾਲਾਚਾ ਰਹਿ ਹੀ ਨਹੀਂ ਗਿਆ ਪਹਿਲਾਂ ਵਰਗਾ।
ਰਹਿ ਨਹੀਂ ਗਿਆ। ਸੜਕ ਬਾਹਲੀ ਸੋਹਣੀ ਬਣੀ ਹੋਈ ਹੈ, ਪੂਰੀ ਘੈਂਟ ਬਣੀ ਹੋਈ ਹੈ।
ਰਾਹ ਤਾਂ ਵਧੀਆ ਬਣ ਗਏ ਨਾ ਵੀ, ਰਾਹ ਸਾਰੇ ਵਧੀਆ ਬਣ ਗਏ।
ਬਾਰਾਲਾਚਾ ਤਾਂ ਹੁੰਦਾ ਸੀ ਵੀਰੇ, ਆਹ ਬਾਰਾਲਾਚਾ ਸਾਡਾ ਆਹੀ ਰਾਹ ਬੜੇ ਮਾੜੇ ਹੁੰਦੇ ਸੀ ਪਹਿਲੇ ਟਾਈਮਾਂ ਦੇ ਵਿੱਚ, ਜਿਹੜੇ ਟਾਈਮ ਅਸੀਂ ਪਹਿਲਾਂ ਆਉਂਦੇ ਰਹੇ ਹਾਂ।
ਮਾੜੇ ਸੀਗੇ।
ਤੇ ਜਿੱਦਾਂ
ਪਹਿਲਾਂ ਬਈ ਉਦੋਂ ਪਹਿਲਾਂ ਵੀਰੇ ਮਨਾਲੀ ਤੋਂ ਲੋਕ ਆਮ ਮੁੜਦੇ ਸੀਗੇ, Jispa ਦਾਰਚਾ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਘੁਮਾਉਂਦੇ ਘੁੰਮੱਕੜ ਸੀ, ਉਹ ਆਉਂਦੇ ਹੁੰਦੇ ਸੀਗੇ ਵੀ ਅਸੀਂ Jispa ਦਾਰਚਾ ਜਾ ਕੇ ਆਉਣਾ।
ਸਹੀ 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 ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਮੈਂ ਨਾ ਇੱਕ ਹਰੇਕ ਪੋਸਟ ਦੇ ਵਿੱਚ ਜਿੱਥੇ ਕਿਤੇ ਰੋਹਤਾਂਗ ਦਾ ਜ਼ਿਕਰ ਆਉਂਦਾ ਨਾ, ਮੈਂ ਇੱਕ ਗੱਲ ਲਿਖਦਾ ਹੁੰਨਾ ਕਿ ਰੋਹਤਾਂਗ ਨੂੰ ਚੜ੍ਹਨਾ ਪਰਲੇ ਪਾਸਿਓਂ ਸੌਖਾ ਸੀ, ਉਰਲੇ ਪਾਸੇ ਉਤਰਨਾ ਲਾਹੌਲ ਵਾਲੇ ਪਾਸੇ ਬਹੁਤ ਔਖਾ ਸੀ। ਕੱਚੇ ਰਾਹ, ਤਿਲਕਣਾ, ਪੱਥਰ ਵੱਡੇ ਵੱਡੇ, ਮੋਟਰਸਾਈਕਲ ਤੇ ਉਤਰਨਾ ਤਾਂ ਖਾਸ ਕਰਕੇ ਔਖਾ ਸੀ।
ਬਿਲਕੁਲ।
ਪਰ ਉਹ ਐਡਵੈਂਚਰ ਉਹ ਵੀ ਆਪਣੀ ਮਤਲਬ ਇੱਕ ਅਲੱਗ ਤਰ੍ਹਾਂ ਦੀ ਕਹਿ ਲਓ ਅਚੀਵਮੈਂਟ ਹੁੰਦੀ ਸੀ ਉਦੋਂ ਇਹਨਾਂ ਦਾ।
ਮੈਂ ਕਹਿੰਦਾ ਜਿਵੇਂ ਤੁਸੀਂ ਕਹਿੰਦੇ ਸੀ ਕਿ 2-3 ਸਾਲ ਹੋਰ ਰੁਕੋ, ਇੱਥੇ ਬੰਦਿਆਂ ਨੂੰ ਆਫ ਰੋਡ ਲੱਭਣਾ ਕੋਈ ਨਹੀਂ, ਨਹੀਂ ਲੱਭਣਾ।
ਨਹੀਂ ਲੱਭਣਾ ਬਾਈ,
ਸਾਰੇ ਰੋਡ ਐ ਬਣੇ ਪਏ ਨੇ ਗਹਿ ਘਟਵੇਂ।
ਉਹਦੇ ਬਈ ਜ਼ਰੂਰਤ ਵੀ ਹੈਗੀ ਇਹਨਾਂ ਦੀ। ਆਪਾਂ ਸਿਰਫ ਐਡਵੈਂਚਰ ਦੇ ਪੱਖ ਤੋਂ ਦੇਖਦੇ ਹਾਂ ਨਾ,
ਹਾਂ
ਹਾਂ
ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੇ ਬਾਈ, ਇਹ ਰੋਡ ਨਹੀਂ ਜਾ ਰਿਹਾ, ਨੈਟਵਰਕ ਨਹੀਂ ਜਾ ਰਿਹਾ, ਬਿਜਲੀ ਨਹੀਂ ਜਾ ਰਹੀ।
ਬਿਲਕੁਲ ਬਿਲਕੁਲ।
ਹਾਂ,
ਉਹ ਆਪਣਾ ਤਾਂ ਐਡਵੈਂਚਰ ਆਪਾਂ ਸੋਹਣੇ ਆ। ਤੇ ਬਾਈ ਫਿਰ ਇਹਨਾਂ ਦੀ ਬੁੜੀਆਂ ਮਰ ਜਾਂਦੀਆਂ ਸੀ ਰੋਹਤਾਂਗ ਪਾਸ ਤੇ ਜਨੇਪੇ 'ਚ, ਬੱਚਾ ਹੋਣਾ ਡਿਲੀਵਰੀ ਦੇ ਵੇਲੇ ਜਾਂ ਕੁਝ ਹੋ ਗਿਆ।
ਸਹੀ ਗੱਲ ਆ।
ਅਟਲ ਟਨਲ ਬਣੀ ਹੈ ਤਾਂ ਚਲੋ
ਮਾੜੀ ਸਹੂਲਤ ਹੋਈ ਹੈ ਇਹਨਾਂ ਨੂੰ।
ਬਹੁਤ ਸੌਖਾ ਹੋ ਗਿਆ ਵੀਰੇ।
ਮੈਡੀਕਲ ਸਹੂਲਤ ਮਿਲਦੀ, ਉਹ ਸੌਖਾ ਹੋ ਗਿਆ ਨਾ।
ਅੱਗੇ ਵੀ ਹੁਣ ਦੇਖ ਰਹੇ ਹਾਂ, ਜਿੱਦਾਂ ਕਰਜੋਗ ਤੋਂ ਲੈ ਕੇ ਅਸੀਂ ਆ ਗਏ ਹਾਂ ਕੱਲ ਇੱਥੇ 8 ਕੁ ਘੰਟਿਆਂ 'ਚ।
ਹਾਂ।
ਬਾਈ ਕਰਜੋਗ ਤੋਂ ਇੱਥੇ ਆਉਣ ਨੂੰ ਦੋ ਦਿਨ ਪੱਕੇ ਲੱਗਦੇ ਹੁੰਦੇ ਸੀ। ਬੰਦਾ ਇੱਥੋਂ ਤੁਰਦਾ ਸੀ, ਸੋਕਰ ਰਹਿੰਦਾ ਹੁੰਦਾ ਸੀ, ਸੋਕਰ ਤੋਂ ਫਿਰ ਸਮੁੰਦੋ ਹੋ ਕੇ ਫਿਰ ਕਰਜੋਗ ਪਹੁੰਚਦਾ ਸੀ।
ਹਾਂ ਹਾਂ ਬਿਲਕੁਲ।
ਬਾਕੀ ਵੀਰੇ ਉਹ ਵੀ ਗੱਲ ਆ ਗਈ, ਜਿਵੇਂ ਕੱਲ ਸਾਨੂੰ ਲੇਟ ਹੋ ਗਏ, ਸਾਨੂੰ ਮੋਬਾਈਲ ਦਾ ਕਨੈਕਸ਼ਨ ਨਹੀਂ ਸੀ ਮਿਲ ਰਿਹਾ ਕਿਤੇ। ਸਾਨੂੰ ਆਪ ਨੂੰ ਫਿਕਰ ਹੋ ਵੀ ਜਿਹੜਾ ਘਰੇ ਪਤਾ ਨਹੀਂ ਕਿਵੇਂ ਲੋਕ ਉਹ ਘਰੇ ਕਹਿੰਦੇ ਪਰਿਵਾਰ ਕਰੀ ਜਾਂਦਾ ਹੋਊਗਾ ਵੀ ਯਾਰ ਕਿੱਥੇ ਰਹਿ ਗਏ, ਇਹਨਾਂ ਲੇਟ ਤਾਂ ਕਰਦੇ ਹੀ ਨਹੀਂ ਹੁੰਦੇ ਹੈਗੇ। ਉਹ ਚੀਜ਼ ਆ ਗਈ। ਹੁਣ ਇਹਨਾਂ ਨੂੰ ਜਿਹਨਾਂ ਨੂੰ ਰੋਜ਼ ਦਾ ਚੱਕਰ ਆਏ, ਉਹ ਤਾਂ ਬਹੁਤ ਆਪਾਂ ਕਰੀਏ ਵੀ ਔਖਾ ਕੰਮ ਆ।
ਹਾਂ, ਅੱਗੇ ਬਾਈ ਇਹਨਾਂ ਦੀਆਂ ਬੁੜੀਆਂ ਦੇ ਬੱਚਾ ਬੁੱਚਾ ਹੋਣ ਵਾਲਾ ਹੁੰਦਾ ਸੀ ਨਾ, ਅਸੀਂ ਪੁੱਛਿਆ ਇਹਨਾਂ ਤੋਂ ਇੱਕ ਵਾਰੀ ਵੀ ਤੁਸੀਂ ਕਿਵੇਂ ਸਰਵਾਈਵ ਕਰਦੇ ਹੋ, ਤੇ ਬਈ ਇਹ ਕਹਿੰਦੇ ਅਸੀਂ ਥੱਲੇ ਸ਼ਿਮਲੇ ਦੇ ਨੇੜੇ ਜਾ ਕੇ, ਮਨਾਲੀ ਦੇ ਨੇੜੇ ਜਾ ਕੇ ਮਹੀਨਾ ਮਹੀਨਾ ਪਹਿਲਾਂ ਕਮਰਾ ਕਿਰਾਏ ਤੇ ਲੈ ਕੇ ਰਹਿਣਾ ਪੈਂਦਾ ਸੀ ਬਾਈ।
ਓਹੋ, ਫੇਰ ਤਾਂ ਯਾਰ ਵਾਕਈ ਸਮੱਸਿਆਵਾਂ ਹੈਗੀਆਂ।
ਇਹੋ ਜਿਹੀ ਸਮੱਸਿਆਵਾਂ ਸੀਗੀਆਂ ਇਹਨਾਂ ਲੋਕਾਂ ਦੇ ਵਿੱਚ ਨਾ।
ਬਹੁਤ ਸਮੱਸਿਆਵਾਂ ਸੀ, ਸਹੀ ਗੱਲ ਆ।
ਚਲੋ ਚੱਲੀ ਜਾਂਦਾ ਸਾਰਾ ਕੁਝ ਬਾਈ।
ਚੱਲੀ ਜਾਂਦਾ।